ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੁਹਾਡੇ ਆਪਣੇ YouTube channel ਦੇ ਉੱਪਰ। ਜਿਵੇਂ ਕਿ ਅਧਿਆਪਕਾਂ ਦੀਆਂ ਪੋਸਟਾਂ ਦੇ ਨਾਲ ਰਿਲੇਟਡ, PSTET ਦੇ ਨਾਲ ਰਿਲੇਟਡ ਕੋਈ ਵੀ ਨਿਊਜ਼ ਹੋਵੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਔਰ ਇਸ ਤੋਂ ਇਲਾਵਾ ਹਰ ਰੋਜ਼ ਅਸੀਂ 8:30 ਤੋਂ ਜਿਹੜਾ ਹੈ 10 ਵਜੇ ਤੱਕ PSTET ਦੀ ਪ੍ਰੈਪਰੇਸ਼ਨ ਦੇ ਲਈ ਲਾਈਵ ਕਲਾਸ ਵੀ ਲੈ ਰਹੇ ਹਾਂ। ਸੋ ਉਸ ਦੇ ਵਿੱਚ ਹਰ ਰੋਜ਼ ਅਸੀਂ ਜਿਹੜਾ ਹੈ ਕਾਫੀ ਕੁਐਸਚਨ, MCQs discuss ਕਰਦੇ ਹਾਂ ਜੀ ਪੂਰੀ ਡਿਟੇਲ ਦੇ ਵਿੱਚ, ਜਿਸ ਦੇ ਵਿੱਚ child development, SST, Punjabi pedagogy, Punjabi ਵਿਆਕਰਨ ਔਰ ਵਾਤਾਵਰਨ, SST ਦੀਆਂ ਵੀਡੀਓ ਜਿਹੜੀਆਂ ਨੇ ਅਸੀਂ ਅਪਲੋਡ ਵੀ ਕਰ ਰਹੇ ਹਾਂ। ਸੋ ਅੱਜ ਵੀ ਤੁਹਾਡੇ ਲਈ ਨਿਊਜ਼ ਲੈ ਕੇ ਆਏ ਜੀ, ਜੋ ਕਿ ਬਹੁਤ ਹੀ ਵਧੀਆ ਨਿਊਜ਼ ਹੈ ਜੀ। ਅਧਿਆਪਕਾਂ ਦੀ ਸਿੱਖਿਆ ਮੰਤਰੀ ਦੇ ਨਾਲ ਮੁਲਾਕਾਤ ਹੋਈ ਹੈ ਜੀ, ਜਿਸ ਦੇ ਵਿੱਚ 5000 ਪੋਸਟਾਂ ਭਰਨ ਦੀ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਜੀ। ਸੋ ਪੂਰੀ ਨਿਊਜ਼ ਆਪਾਂ ਦੇਖਦੇ ਹਾਂ ਜੀ। ਅੱਜ ਦੀ ਨਿਊਜ਼ ਹੈ ਜੀ, 29 ਤਰੀਕ ਦੀ ਹੈ ਜੀ, 29 ਜਨਵਰੀ ਦੀ 4:30 ਵਜੇ ਦੇ ਤਕਰੀਬਨ 4:27 ਦੀ, ਜਿਸ ਦੇ ਵਿੱਚ ਲਿਖਿਆ ਕਿ ਬੇਰੁਜ਼ਗਾਰ ETT ਅਧਿਆਪਕਾਂ ਦੀ ਸਿੱਖਿਆ ਮੰਤਰੀ ਨਾਲ ਮੁਲਾਕਾਤ ਕੀਤੀ ਹੈ। ਅਧਿਆਪਕਾਂ ਨੇ ਦਾਅਵਾ ਕੀਤਾ ਹੈ ਕਿ ਸਿੱਖਿਆ ਮੰਤਰੀ ਨੇ 5000 ਪੋਸਟਾਂ ਭਰਨ ਦੀ ਗੱਲ ਕਹੀ ਹੈ ਜੀ। ਸੋ ਸਿੱਖਿਆ ਮੰਤਰੀ ਨੇ ਕਿਹਾ ਹੈ ਕਿ ਸੂਬੇ ਦੇ ਵਿੱਚ 9500 ਪੋਸਟਾਂ ਜਿਹੜੀਆਂ ਨੇ ਉਹ ਖਾਲੀ ਨੇ। ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਜਲਦ ਹੀ 5000 ਪੋਸਟਾਂ ਜਿਹੜੀਆਂ ਨੇ ਉਹ ਭਰਨਗੇ। ਅਧਿਆਪਕਾਂ ਨੂੰ ਮੁੱਖ ਮੰਤਰੀ ਨਾਲ 8 ਫਰਵਰੀ ਨੂੰ ਮੀਟਿੰਗ ਦਾ ਭਰੋਸਾ ਜਿਹੜਾ ਉਹ ਦਿੱਤਾ ਗਿਆ। ਸੋ ਮੰਤਰੀ ਨੇ ਅਧਿਆਪਕਾਂ ਨੂੰ ਧਰਨੇ ਬੰਦ ਕਰਨ ਲਈ ਕਿਹਾ ਹੈ। ਸੋ ਬਹੁਤ ਦੇਰ ਬਾਅਦ ਜਿਹੜਾ ਹੈ ਕੋਈ ਪੋਜ਼ੀਟਿਵ ਬਿਆਨ ਜ਼ਰੂਰ ਆਇਆ, ਨਹੀਂ ਤਾਂ ਇਸ ਤੋਂ ਪਹਿਲਾਂ ਜਿਹੜੇ ਬਿਆਨ ਆ ਰਹੇ ਸੀ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਨੈਗੇਟਿਵ ਹੀ ਸੀ। ਬਟ ਇਸ ਤੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਪੋਸਟਾਂ ਨਿਕਲਣ ਦੀ ਕੋਈ ਨਾ ਕੋਈ ਜਿਹੜੀ ਉਮੀਦ ਜ਼ਰੂਰ ਬਣਦੀ ਹੈ ਜੀ। ਸੋ ਇਸ ਦੇ ਨਾਲ ਹੀ ਚੈਨਲ ਨੂੰ ਹੋਰ ਨਿਊਜ਼ ਲਈ ਔਰ PSTET 2019 ਦੀ ਪ੍ਰੈਪਰੇਸ਼ਨ ਲਈ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਜਿਹੜੇ ਆਉਣ ਵਾਲੀਆਂ ਵੀਡੀਓ ਨੇ ਉਹਨਾਂ ਦੇ ਨੋਟੀਫਿਕੇਸ਼ਨ ਔਰ ਇਸ ਦੇ ਨਾਲ ਹੀ ਲਾਈਵ ਕਲਾਸ ਦਾ ਨੋਟੀਫਿਕੇਸ਼ਨ ਵੀ ਤਾਂ ਹੀ ਮਿਲਦਾ ਹੈ ਜੇਕਰ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰਾਂਗੇ। So thank you, thank you for watching the video. Video ਵਧੀਆ ਲੱਗੇ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ ਜੀ।